ਸਤਿ ਸ਼੍ਰੀ ਅਕਾਲ ਦੋਸਤੋ, ਤੁਹਾਡੇ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਵੀਰਪਾਲ ਕੌਰ। ਜਦੋਂ ਅਸੀਂ ਕਿਸੇ ਖੋਜ ਦੀ ਗੱਲ ਕਰਦੇ ਹਾਂ ਤਾਂ ਸਾਡੇ ਦਿਮਾਗ ਵਿੱਚ ਚੰਦ 'ਤੇ ਪਹਿਲਾ ਕਦਮ, ਮੰਗਲ ਗ੍ਰਹਿ 'ਤੇ ਘੁੰਮਦੇ ਰੋਵਰ ਅਤੇ ਅੰਤਰਿਕਸ਼ ਦੀਆਂ ਬੇਅੰਤ ਗਹਿਰਾਈਆਂ ਆਉਂਦੀਆਂ ਹਨ। ਅਸੀਂ ਸੋਚਦੇ ਹਾਂ ਕਿ ਅਸੀਂ ਆਪਣੇ ਗ੍ਰਹਿ ਪ੍ਰਿਥਵੀ ਬਾਰੇ ਸਭ ਕੁਝ ਜਾਣਦੇ ਹਾਂ, ਪਰ ਕੀ ਇਹ ਸੱਚ ਹੈ? ਕੀ ਹੋਵੇ ਜੇ ਮੈਂ ਤੁਹਾਨੂੰ ਕਹਾਂ ਕਿ ਸਾਡੀ ਆਪਣੀ ਧਰਤੀ 'ਤੇ ਇੱਕ ਅਜਿਹੀ ਜਗ੍ਹਾ ਹੈ ਜਿਸ ਬਾਰੇ ਅਸੀਂ ਮੰਗਲ ਗ੍ਰਹਿ ਦੀ ਸਤ੍ਹਾ ਨਾਲੋਂ ਵੀ ਘੱਟ ਜਾਣਦੇ ਹਾਂ? ਇੱਕ ਅਜਿਹੀ ਦੁਨੀਆ ਜਿੱਥੇ ਸੂਰਜ ਦੀ ਰੌਸ਼ਨੀ ਕਦੇ ਨਹੀਂ ਪਹੁੰਚਦੀ, ਜਿੱਥੇ ਦਾ ਦਬਾਅ ਹਜ਼ਾਰਾਂ ਹਾਥੀਆਂ ਦੇ ਭਾਰ ਦੇ ਬਰਾਬਰ ਹੈ ਅਤੇ ਜਿੱਥੇ ਅਜਿਹੇ ਅਜੀਬੋ-ਗਰੀਬ ਜੀਵ ਰਹਿੰਦੇ ਹਨ ਜੋ ਕਿਸੇ ਹੋਰ ਗ੍ਰਹਿ 'ਤੇ ਲੱਗਦੇ ਹਨ। ਅਸੀਂ ਗੱਲ ਕਰ ਰਹੇ ਹਾਂ ਸਾਡੇ ਗ੍ਰਹਿ ਦੇ ਸਭ ਤੋਂ ਡੂੰਘੇ ਬਿੰਦੂ ਮਾਰੀਆਨਾ ਟਰੈਂਚ ਦੀ। ਇਹ ਕਿੰਨੀ ਡੂੰਘੀ ਹੈ? ਇਹ ਲਗਭਗ 11 ਕਿਲੋਮੀਟਰ ਜਾਂ 11,000 ਕਿਲੋਮੀਟਰ ਹੈ, ਪਰ ਇਹ 11 ਕਿਲੋਮੀਟਰ ਦੀ ਡੂੰਘਾਈ ਵੀ ਇੰਨੀ ਜ਼ਿਆਦਾ ਹੈ ਕਿ ਇਸ ਦੀ ਕਲਪਨਾ ਕਰਨਾ ਮੁਸ਼ਕਿਲ ਹੈ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਰਹੱਸਮਈ ਖਾਈ ਦੇ ਰਾਜ਼ਾਂ ਤੋਂ ਪਰਦਾ ਚੁੱਕਾਂਗੇ। ਅਸੀਂ ਇਹਨਾਂ ਸਵਾਲਾਂ ਦੇ ਜਵਾਬ ਲੱਭਾਂਗੇ। ਧਰਤੀ 'ਤੇ ਸਭ ਤੋਂ ਡੂੰਘੀ ਜਗ੍ਹਾ ਆਖਰ ਕਿਵੇਂ ਬਣੀ? ਇਸ ਦੇ ਸਭ ਤੋਂ ਹੇਠਲੇ ਬਿੰਦੂ 'ਤੇ, ਜਿੱਥੇ ਸੂਰਜ ਦੀ ਰੌਸ਼ਨੀ ਕਦੇ ਨਹੀਂ ਪਹੁੰਚਦੀ, ਉੱਥੇ ਦਾ ਮਾਹੌਲ ਕਿਹੋ ਜਿਹਾ ਹੈ? ਕੀ ਇੰਨੇ ਦਬਾਅ ਅਤੇ ਹਨੇਰੇ ਵਿੱਚ ਵੀ ਜੀਵਨ ਮੌਜੂਦ ਹੈ? ਅਤੇ ਕਿਹੜੇ ਬਹਾਦਰ ਇਨਸਾਨਾਂ ਨੇ ਇਸ ਡੂੰਘਾਈ ਤੱਕ ਪਹੁੰਚਣ ਦੀ ਹਿੰਮਤ ਕੀਤੀ ਹੈ? ਅਸੀਂ ਧਰਤੀ ਦੇ ਪਤਾਲ ਵਿੱਚ ਇੱਕ ਅਜਿਹੇ ਸਫ਼ਰ 'ਤੇ ਜਾ ਰਹੇ ਹਾਂ ਜੋ ਤੁਹਾਨੂੰ ਹੈਰਾਨ ਕਰ ਦੇਵੇਗਾ। ਇੱਕ ਪਾਤਾਲ ਦਾ ਜਨਮ। ਧਰਤੀ 'ਤੇ ਸਭ ਤੋਂ ਡੂੰਘੀ ਜਗ੍ਹਾ ਆਖਰ ਬਣੀ ਕਿਵੇਂ? ਇਸ ਦਾ ਜਵਾਬ ਸਾਡੇ ਗ੍ਰਹਿ ਦੀ ਸਭ ਤੋਂ ਸ਼ਕਤੀਸ਼ਾਲੀ ਪ੍ਰਕਿਰਿਆਵਾਂ ਵਿੱਚੋਂ ਇੱਕ ਹੈ, ਪਲੇਟ ਟੈਕਟੋਨਿਕਸ ਵਿੱਚ ਛੁਪਿਆ ਹੋਇਆ ਹੈ। ਸਾਡੀ ਧਰਤੀ ਦੀ ਉੱਪਰਲੀ ਪਰਤ, ਜਿਸ ਨੂੰ ਕਰਸਟ ਕਿਹਾ ਜਾਂਦਾ ਹੈ, ਕਈ ਵਿਸ਼ਾਲ ਟੁਕੜਿਆਂ ਯਾਨੀ ਟੈਕਟੋਨਿਕ ਪਲੇਟਾਂ ਵਿੱਚ ਵੰਡੀ ਹੋਈ ਹੈ। ਇਹ ਪਲੇਟਾਂ ਲਗਾਤਾਰ ਹਿੱਲ-ਜੁਲ ਕਰਦੀਆਂ ਰਹਿੰਦੀਆਂ ਹਨ, ਇੱਕ ਦੂਜੇ ਨਾਲ ਟਕਰਾਉਂਦੀਆਂ ਰਹਿੰਦੀਆਂ ਹਨ ਜਾਂ ਇੱਕ ਦੂਜੇ ਤੋਂ ਦੂਰ ਜਾਂਦੀਆਂ ਹਨ। ਮਾਰੀਆਨਾ ਟਰੈਂਚ ਪੱਛਮੀ ਪ੍ਰਸ਼ਾਂਤ ਮਹਾਸਾਗਰ ਵਿੱਚ ਸਥਿਤ ਹੈ, ਜਿੱਥੇ ਦੋ ਸਮੁੰਦਰੀ ਪਲੇਟਾਂ ਆਪਸ ਵਿੱਚ ਮਿਲਦੀਆਂ ਹਨ, ਵਿਸ਼ਾਲ ਪ੍ਰਸ਼ਾਂਤ ਪਲੇਟ ਅਤੇ ਛੋਟੀ ਮਰੀਆਨਾ ਪਲੇਟ। ਪ੍ਰਸ਼ਾਂਤ ਪਲੇਟ ਦੁਨੀਆ ਦੀਆਂ ਸਭ ਤੋਂ ਪੁਰਾਣੀਆਂ ਅਤੇ ਸਭ ਤੋਂ ਸੰਘਣੀਆਂ ਸਮੁੰਦਰੀ ਪਲੇਟਾਂ ਵਿੱਚੋਂ ਇੱਕ ਹੈ। ਜਦੋਂ ਇਹ ਪੱਛਮ ਵੱਲ ਵਧਦੇ ਹੋਏ ਹਲਕੀ ਅਤੇ ਛੋਟੀ ਮਰੀਆਨਾ ਪਲੇਟ ਨਾਲ ਟਕਰਾਈ, ਤਾਂ ਇਹ ਭਾਰੀ ਹੋਣ ਕਾਰਨ ਮਰੀਆਨਾ ਪਲੇਟ ਦੇ ਹੇਠਾਂ ਖਿਸਕਣਾ ਸ਼ੁਰੂ ਹੋ ਗਈ। ਇਸ ਪ੍ਰਕਿਰਿਆ ਨੂੰ ਸਬਡਕਸ਼ਨ ਕਿਹਾ ਜਾਂਦਾ ਹੈ। ਜਿਵੇਂ ਹੀ ਪ੍ਰਸ਼ਾਂਤ ਪਲੇਟ ਧਰਤੀ ਦੇ ਮੈਂਟਲ ਵਿੱਚ ਡੂੰਘੀ ਡੁੱਬਦੀ ਹੈ, ਇਹ ਆਪਣੇ ਨਾਲ ਸਮੁੰਦਰੀ ਤਲ ਨੂੰ ਵੀ ਹੇਠਾਂ ਵੱਲ ਖਿੱਚਦੀ ਹੈ, ਜਿਵੇਂ ਤੁਸੀਂ ਇੱਕ ਕਾਰਪੇਟ ਨੂੰ ਦੂਜੇ ਦੇ ਹੇਠ ਧੱਕਦੇ ਹੋ। ਇਸ ਖਿੱਚ ਕਾਰਨ ਸਮੁੰਦਰੀ ਤਲ 'ਤੇ ਇੱਕ ਬਹੁਤ ਹੀ ਡੂੰਘੀ, ਤੰਗ ਅਤੇ ਵੀ ਆਕਾਰ ਦੀ ਘਾਟੀ ਜਾਂ ਖਾਈ ਬਣ ਜਾਂਦੀ ਹੈ ਅਤੇ ਇਹੀ ਖਾਈ ਹੈ ਮਾਰੀਆਨਾ ਟਰੈਂਚ। ਇਹ ਪ੍ਰਕਿਰਿਆ ਲੱਖਾਂ ਸਾਲਾਂ ਤੋਂ ਚੱਲ ਰਹੀ ਹੈ ਅਤੇ ਅੱਜ ਵੀ ਜਾਰੀ ਹੈ, ਜਿਸ ਕਾਰਨ ਧਰਤੀ 'ਤੇ ਸਭ ਤੋਂ ਡੂੰਘੀ ਖਾਈ ਸਭ ਤੋਂ ਸਥਿਰ ਸਮੁੰਦਰੀ ਖਾਈਆਂ ਵਿੱਚੋਂ ਇੱਕ ਹੈ। Challenger Deep, ਇਸ ਦੇ ਸਭ ਤੋਂ ਹੇਠਲੇ ਬਿੰਦੂ 'ਤੇ, ਜਿੱਥੇ ਸੂਰਜ ਦੀ ਰੌਸ਼ਨੀ ਕਦੇ ਨਹੀਂ ਪਹੁੰਚਦੀ, ਉੱਥੇ ਦਾ ਮਾਹੌਲ ਕਿਹੋ ਜਿਹਾ ਹੈ? ਇਹ ਗੱਲ ਹੈ 1951 ਦੀ। ਬ੍ਰਿਟੇਨ ਦੀ ਰਾਇਲ ਨੇਵੀ ਦਾ ਇੱਕ ਸਰਵੇਖਣ ਜਹਾਜ਼, ਜਿਸ ਦਾ ਨਾਮ ਸੀ HMS Challenger, ਪ੍ਰਸ਼ਾਂਤ ਮਹਾਸਾਗਰ ਵਿੱਚ ਸਮੁੰਦਰੀ ਤਲ ਦਾ ਨਕਸ਼ਾ ਤਿਆਰ ਕਰ ਰਿਹਾ ਸੀ। ਉਹ ਉਸ ਸਮੇਂ ਦੀ ਸਭ ਤੋਂ ਐਡਵਾਂਸਡ ਟੈਕਨੋਲੋਜੀ ਈਕੋ ਸਾਊਂਡਿੰਗ ਦੀ ਵਰਤੋਂ ਕਰ ਰਹੇ ਸਨ। ਇਸ ਵਿੱਚ ਜਹਾਜ਼ ਤੋਂ ਸਮੁੰਦਰ ਦੇ ਤਲ ਵੱਲ ਆਵਾਜ਼ ਦੀਆਂ ਤਰੰਗਾਂ ਭੇਜੀਆਂ ਜਾਂਦੀਆਂ ਸਨ ਅਤੇ ਉਹਨਾਂ ਦੇ ਵਾਪਸ ਆਉਣ ਦਾ ਸਮਾਂ ਨੋਟ ਕੀਤਾ ਜਾਂਦਾ ਸੀ, ਜਿਸ ਨਾਲ ਗਹਿਰਾਈ ਦਾ ਪਤਾ ਲੱਗਦਾ ਸੀ। ਇੱਕ ਦਿਨ ਜਦੋਂ ਉਹ ਪੱਛਮੀ ਪ੍ਰਸ਼ਾਂਤ ਮਹਾਸਾਗਰ ਵਿੱਚੋਂ ਲੰਘ ਰਹੇ ਸਨ, ਤਾਂ ਉਹਨਾਂ ਦੇ ਯੰਤਰਾਂ ਨੇ ਇੱਕ ਅਜੀਬ ਰੀਡਿੰਗ ਦਿਖਾਈ। ਗਹਿਰਾਈ ਅਚਾਨਕ ਬਹੁਤ ਜ਼ਿਆਦਾ ਵੱਧ ਗਈ ਸੀ। ਪਹਿਲਾਂ ਤਾਂ ਉਹਨਾਂ ਨੂੰ ਲੱਗਾ ਕਿ ਸ਼ਾਇਦ ਉਹਨਾਂ ਦੇ ਇਕਵਿਪਮੈਂਟ ਵਿੱਚ ਕੋਈ ਖਰਾਬੀ ਹੈ, ਪਰ ਇੱਕ ਵਾਰ ਜਾਂਚ ਕਰਨ 'ਤੇ ਉਹਨਾਂ ਨੂੰ ਅਹਿਸਾਸ ਹੋਇਆ ਕਿ ਉਹਨਾਂ ਨੇ ਧਰਤੀ ਦੇ ਸਭ ਤੋਂ ਡੂੰਘੇ ਪੁਆਇੰਟ ਨੂੰ ਲੱਭ ਲਿਆ ਹੈ। ਇਸ ਜਹਾਜ਼ ਦੇ ਸਨਮਾਨ ਵਿੱਚ ਇਸ ਪੁਆਇੰਟ ਦਾ ਨਾਮ Challenger Deep ਰੱਖਿਆ ਗਿਆ। ਇਹ ਮਾਰੀਆਨਾ ਟਰੈਂਚ ਦੇ ਦੱਖਣੀ ਸਿਰੇ 'ਤੇ ਸਥਿਤ ਇੱਕ ਛੋਟਾ ਜਿਹਾ ਹਿੱਸਾ ਹੈ, ਪਰ ਇਹੀ ਉਹ ਜਗ੍ਹਾ ਹੈ ਜੋ ਧਰਤੀ 'ਤੇ ਸਭ ਤੋਂ ਨੀਵੀਂ ਹੈ। ਇੱਥੇ ਦਾ ਮਾਹੌਲ ਕਿਸੇ ਹੋਰ ਦੁਨੀਆ ਵਰਗਾ ਹੈ, ਇੱਕ ਅਜਿਹੀ ਦੁਨੀਆ ਜੋ ਸਾਡੇ ਲਈ ਬੇਹੱਦ ਘਾਤਕ ਹੈ। ਸਭ ਤੋਂ ਪਹਿਲਾਂ ਇੱਥੇ ਘੁੱਪ ਹਨੇਰਾ, ਸੰਪੂਰਨ ਅਤੇ ਸਦੀਵੀ ਹਨੇਰਾ। ਸੂਰਜ ਦੀ ਇੱਕ ਵੀ ਕਿਰਨ ਸਮੁੰਦਰ ਵਿੱਚ 1000 ਮੀਟਰ ਤੋਂ ਵੀ ਡੂੰਘਾਈ ਤੱਕ ਨਹੀਂ ਪਹੁੰਚ ਸਕਦੀ ਅਤੇ Challenger Deep ਤੇ ਤਾਂ ਲਗਭਗ 11,000 ਮੀਟਰ ਡੂੰਘਾ ਹੈ। ਦੂਜਾ, ਇੱਥੇ ਦਾ ਤਾਪਮਾਨ ਬਹੁਤ ਘੱਟ ਹੈ, ਲਗਭਗ 11 ਤੋਂ 4 ਡਿਗਰੀ ਸੈਲਸੀਅਸ, ਯਾਨੀ ਜੰਮਣ ਬਿੰਦੂ ਦੇ ਬਿਲਕੁਲ ਨੇੜੇ। ਪਰ ਸਭ ਤੋਂ ਵੱਡੀ ਅਤੇ ਸਭ ਤੋਂ ਭਿਆਨਕ ਚੀਜ਼ ਇੱਥੇ ਦਾ ਦਬਾਅ। Challenger Deep ਦੀ ਤਹਿ 'ਤੇ ਪਾਣੀ ਦਾ ਦਬਾਅ ਸਤ੍ਹਾ ਦੇ ਮੁਕਾਬਲੇ 1100 ਗੁਣਾ ਤੋਂ ਵੀ ਵੱਧ ਹੈ। ਇਸ ਨੂੰ ਇਸ ਤਰ੍ਹਾਂ ਸਮਝੋ ਕਿ ਤੁਹਾਡੇ ਅੰਗੂਠੇ ਦੇ ਨਹੁੰ ਜਿੰਨੀ ਜਗ੍ਹਾ 'ਤੇ ਇੱਕ ਵੱਡੀ ਕਾਰ ਦਾ ਭਾਰ ਪੈ ਰਿਹਾ ਹੋਵੇ, ਜਾਂ ਜਿਵੇਂ ਤੁਹਾਡੇ ਉੱਤੇ 1600 ਹਾਥੀ ਖੜ੍ਹੇ ਕਰ ਦਿੱਤੇ ਗਏ ਹੋਣ। ਇਹ ਦਬਾਅ ਇੰਨਾ ਜ਼ਿਆਦਾ ਹੈ ਕਿ ਇਹ ਸਟੀਲ ਨੂੰ ਵੀ ਮੋੜ ਸਕਦਾ ਹੈ ਅਤੇ ਮਨੁੱਖੀ ਸਰੀਰ ਨੂੰ ਇੱਕ ਪਲ ਵਿੱਚ ਕੁਚਲ ਸਕਦਾ ਹੈ। ਇਸ ਦੀ ਡੂੰਘਾਈ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਓ ਕਿ ਜੇਕਰ ਤੁਸੀਂ ਦੁਨੀਆ ਦੇ ਸਭ ਤੋਂ ਉੱਚੇ ਪਹਾੜ ਮਾਊਂਟ ਐਵਰੈਸਟ ਨੂੰ ਇਸ ਵਿੱਚ ਪੁੱਠਾ ਕਰਕੇ ਰੱਖ ਦਿਓ, ਤਾਂ ਉਹ ਵੀ ਉਸ ਦੀ ਚੋਟੀ ਸਮੁੰਦਰ ਦੀ ਸਤ੍ਹਾ ਤੋਂ 2 ਕਿਲੋਮੀਟਰ ਹੇਠਾਂ ਹੋਵੇਗੀ। ਕੀ ਇੰਨੇ ਜ਼ਿਆਦਾ ਦਬਾਅ, ਘੁੱਪ ਹਨੇਰੇ ਅਤੇ ਠੰਡ ਵਿੱਚ ਵੀ ਜੀਵਨ ਮੌਜੂਦ ਹੋ ਸਕਦਾ ਹੈ? ਹੈਰਾਨੀਜਨਕ ਤੌਰ 'ਤੇ ਇਸ ਸਵਾਲ ਦਾ ਜਵਾਬ ਹੈ ਹਾਂ। ਇਹ ਧਰਤੀ 'ਤੇ ਜੀਵਨ ਦੀ ਅਦਭੁਤ ਅਨੁਕੂਲਤਾ ਦਾ ਸਭ ਤੋਂ ਵੱਡਾ ਸਬੂਤ ਹੈ। Challenger Deep ਵਿੱਚ ਰਹਿਣ ਵਾਲੇ ਜੀਵਾਂ ਨੇ ਇਹਨਾਂ ਕਠੋਰ ਹਾਲਾਤਾਂ ਵਿੱਚ ਰਹਿਣ ਲਈ ਆਪਣੇ ਆਪ ਨੂੰ ਵਿਲੱਖਣ ਤਰੀਕਿਆਂ ਨਾਲ ਢਾਲ ਲਿਆ ਹੈ, ਕਿਉਂਕਿ ਇੱਥੇ ਸੂਰਜ ਦੀ ਰੋਸ਼ਨੀ ਨਹੀਂ ਹੈ। ਇਸ ਲਈ ਊਰਜਾ ਦਾ ਆਮ ਸਰੋਤ ਪ੍ਰਕਾਸ਼ ਸੰਸ਼ਲੇਸ਼ਣ ਮੌਜੂਦ ਨਹੀਂ ਹੈ। ਇੱਥੋਂ ਦੇ ਜੀਵ ਜਾਂ ਤਾਂ ਉੱਪਰੋਂ ਡਿੱਗਣ ਵਾਲੇ ਮਰੇ ਹੋਏ ਜੈਵਿਕ ਪਦਾਰਥ 'ਤੇ ਨਿਰਭਰ ਕਰਦੇ ਹਨ, ਜਿਸ ਨੂੰ ਸਮੁੰਦਰੀ ਬਰਫ਼ ਕਿਹਾ ਜਾਂਦਾ ਹੈ, ਜਾਂ ਫਿਰ ਉਹ ਇੱਕ ਹੋਰ ਪ੍ਰਕਿਰਿਆ ਕੀਮੋਸਿੰਥੇਸਿਸ ਦੀ ਵਰਤੋਂ ਕਰਦੇ ਹਨ। ਇੱਥੇ Hydrothermal vents, ਸਮੁੰਦਰੀ ਤਲ 'ਤੇ ਦਰਾਰਾਂ ਜਿੱਥੋਂ ਗਰਮ ਰਸਾਇਣਾਂ ਨਾਲ ਭਰਪੂਰ ਪਾਣੀ ਨਿਕਲਦਾ ਹੈ, ਅਤੇ ਕੁਝ ਬੈਕਟੀਰੀਆ ਇਹਨਾਂ ਰਸਾਇਣਾਂ ਨੂੰ ਊਰਜਾ ਵਿੱਚ ਬਦਲਦੇ ਹਨ, ਜੋ ਇੱਕ ਪੂਰੇ ਈਕੋਸਿਸਟਮ ਦਾ ਆਧਾਰ ਬਣਦੇ ਹਨ। ਇੱਥੇ ਪਾਏ ਜਾਣ ਵਾਲੇ ਕੁਝ ਜੀਵ ਕਿਸੇ ਸਾਇੰਸ ਫਿਕਸ਼ਨ ਫਿਲਮ ਦੇ ਲੱਗਦੇ ਹਨ। ਉਦਾਹਰਨ ਵਜੋਂ Mariana Snailfish, ਜੋ ਕਿ ਸਭ ਤੋਂ ਡੂੰਘਾਈ ਵਿੱਚ ਰਹਿਣ ਵਾਲੀ ਮੱਛੀ ਹੈ। ਇਸ ਦਾ ਸਰੀਰ ਲਗਭਗ ਪਾਰਦਰਸ਼ੀ ਹੁੰਦਾ ਹੈ ਅਤੇ ਇਸ ਦੀ ਖੋਪੜੀ ਪੂਰੀ ਤਰ੍ਹਾਂ ਵਿਕਸਿਤ ਨਹੀਂ ਹੁੰਦੀ, ਤਾਂ ਜੋ ਇਹ ਅਥਾਹ ਦਬਾਅ ਨੂੰ ਝੱਲ ਸਕੇ। ਇੱਥੇ ਵਿਸ਼ਾਲ ਐਮਫੀਪੋਡਸ ਜੀਵ ਹਨ, ਪਰ ਆਮ ਨਾਲੋਂ 20 ਗੁਣਾ ਵੱਡੇ ਹੋ ਸਕਦੇ ਹਨ। ਇੱਥੇ ਅਜੀਬ ਸਮੁੰਦਰੀ ਖੀਰੇ ਅਤੇ ਜੈਨੋਫਾਇਓਰਸ ਵਰਗੇ ਇੱਕ ਸੈੱਲੀ ਜੀਵ ਹਨ, ਜੋ ਰੇਤ ਦੇ ਦਾਣਿਆਂ ਨਾਲ ਆਪਣਾ ਘਰ ਬਣਾਉਂਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਜੀਵ ਆਪਣੇ ਖੁਦ ਦੀ ਰੌਸ਼ਨੀ ਪੈਦਾ ਕਰਦੇ ਹਨ, ਜਿਸ ਨੂੰ Bioluminescence ਕਹਿੰਦੇ ਹਨ, ਜਿਸ ਦੀ ਵਰਤੋਂ ਉਹ ਸ਼ਿਕਾਰ ਨੂੰ ਆਕਰਸ਼ਿਤ ਕਰਨ ਜਾਂ ਸਾਥੀ ਲੱਭਣ ਲਈ ਕਰਦੇ ਹਨ। ਤਾਂ ਦੋਸਤੋ, ਇਹ ਸੀ ਮਾਰੀਆਨਾ ਟਰੈਂਚ ਦੀ ਕਹਾਣੀ, ਧਰਤੀ ਦੀ ਸਤ੍ਹਾ ਦੇ ਹੇਠਾਂ ਛੁਪਿਆ ਇੱਕ ਅਜਿਹਾ ਸੰਸਾਰ ਜੋ ਸਾਡੀ ਕਲਪਨਾ ਤੋਂ ਪਰੇ ਹੈ। ਅਸੀਂ ਦੇਖਿਆ ਕਿ ਇਹ ਟੈਕਟੋਨਿਕ ਪਲੇਟਾਂ ਦੀ ਟੱਕਰ ਨਾਲ ਬਣੀ ਇੱਕ ਵਿਸ਼ਾਲ ਖਾਈ ਹੈ। ਅਸੀਂ ਜਾਣਿਆ ਕਿ ਇਸ ਦੇ ਸਭ ਤੋਂ ਡੂੰਘੇ ਹਿੱਸੇ Challenger Deep ਵਿੱਚ ਦਬਾਅ, ਹਨੇਰਾ ਅਤੇ ਠੰਡ ਦਾ ਰਾਜ ਹੈ। ਪਰ ਅਸੀਂ ਇਹ ਵੀ ਦੇਖਿਆ ਕਿ ਇਹਨਾਂ ਕਠੋਰ ਹਾਲਾਤਾਂ ਦੇ ਬਾਵਜੂਦ ਜੀਵਨ ਉੱਥੇ ਵੀ ਆਪਣਾ ਰਸਤਾ ਲੱਭ ਲੈਂਦਾ ਹੈ ਅਤੇ ਕੁਝ ਬਹਾਦਰ ਇਨਸਾਨਾਂ ਨੇ ਉੱਥੇ ਪਹੁੰਚ ਕੇ ਮਨੁੱਖੀ ਖੋਜ ਦੇ ਨਵੇਂ ਮੀਲ ਪੱਥਰ ਸਥਾਪਿਤ ਕੀਤੇ ਹਨ। ਮਾਰੀਆਨਾ ਟਰੈਂਚ ਸਾਨੂੰ ਯਾਦ ਦਿਵਾਉਂਦੀ ਹੈ ਕਿ ਸਾਡਾ ਆਪਣਾ ਗ੍ਰਹਿ ਕਿੰਨਾ ਵੱਡਾ, ਗੁੰਝਲਦਾਰ ਅਤੇ ਰਹੱਸਾਂ ਨਾਲ ਭਰਪੂਰ ਹੈ। ਜਿੰਨਾ ਅਸੀਂ ਬਾਹਰੀ ਪੁਲਾੜ ਬਾਰੇ ਜਾਣਨ ਲਈ ਉਤਸੁਕ ਹਾਂ, ਉਨਾ ਹੀ ਸਾਡੇ ਆਪਣੇ ਸਮੁੰਦਰਾਂ ਦੀਆਂ ਗਹਿਰਾਈਆਂ ਵਿੱਚ ਖੋਜਣ ਲਈ ਬਹੁਤ ਕੁਝ ਬਾਕੀ ਹੈ। Punjabi FactoPedia ਤੇ ਸਾਡੇ ਨਾਲ ਇਸ ਡੂੰਘੇ ਸਫ਼ਰ ਤੇ ਆਉਣ ਲਈ ਤੁਹਾਡਾ ਧੰਨਵਾਦ। ਤੁਹਾਨੂੰ ਮਾਰੀਆਨਾ ਟਰੈਂਚ ਬਾਰੇ ਸਭ ਤੋਂ ਹੈਰਾਨੀਜਨਕ ਗੱਲ ਕਿਹੜੀ ਲੱਗੀ? ਆਪਣੇ ਵਿਚਾਰ ਹੇਠਾਂ ਕਮੈਂਟ ਸੈਕਸ਼ਨ ਵਿੱਚ ਸਾਡੇ ਨਾਲ ਜ਼ਰੂਰ ਸਾਂਝੇ ਕਰੋ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਕਰਨਾ ਨਾ ਭੁੱਲਣਾ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।